Hello, sat sri akal ji. Kaler family vlog ਵਿੱਚ ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਜੀ। ਹੋਰ ਸੁਣਾਓ ਜੀ, ਕੀ ਹਾਲ ਚਾਲ ਨੇ ਤੁਹਾਡੇ ਸਾਰਿਆਂ ਦੇ? ਉਮੀਦ ਕਰਦੇ ਹਾਂ ਜੀ ਤੁਸੀਂ ਸਾਰੇ ਜਾਣੇ ਆਪਣੇ ਆਪਣੇ ਘਰਾਂ ਵਿੱਚ ਠੀਕ ਠਾਕ ਹੋਵੋਗੇ, ਤੰਦਰੁਸਤ ਹੋਵੋਗੇ ਤੇ ਵਾਹਿਗੁਰੂ ਜੀ ਹਮੇਸ਼ਾ ਤੁਹਾਨੂੰ ਤੰਦਰੁਸਤ ਵੀ ਰੱਖਣ ਤੇ ਚੜ੍ਹਦੀ ਕਲਾ ਵਿੱਚ ਵੀ ਰੱਖਣ। ਲਓ ਜੀ, ਮਾਰਨਿੰਗ ਤੋਂ ਆਪਾਂ ਜਿਹੜਾ ਬਲੌਗ ਆ ਸਟਾਰਟ ਕਰ ਦਿਆਂਗੇ। ਇੱਥੇ ਥੋੜ੍ਹਾ ਜਿਹਾ ਮੈਂ ਆਪਣਾ ਸਿਰ ਵਾਹਿਆ ਹੈਗਾ, ਕਿਉਂਕਿ ਕੱਲ੍ਹ ਮੈਂ ਹੇਅਰ ਵਾਸ਼ ਕੀਤਾ ਸੀ ਤਾਂ ਕੱਲ੍ਹ ਸਿਰ ਨਹੀਂ ਵਾਹਿਆ ਗਿਆ ਮੇਰੇ ਤੋਂ। ਸਿਰ ਵਾਹ ਕੇ ਉਸ ਤੋਂ ਬਾਅਦ ਹੱਥ ਹੁੱਥ ਧੋ ਕੇ ਮੈਂ ਆ ਗਈ ਸੀਗੀ ਕਿਚਨ ਦੇ ਵਿੱਚ ਤੇ ਇੱਥੇ ਘੀ ਸੀ ਜਿਹੜਾ ਉਹਨੂੰ ਪੁਣ ਕੇ ਰੱਖ ਰਹੀ ਸੀਗੀ ਕੰਟੇਨਰ ਵਿੱਚ ਪਾ ਕੇ। ਮੈਂ ਕਿਹਾ ਚਲੋ ਰੱਖ ਦਿੰਦੇ ਹਾਂ, ਕੱਲ੍ਹ ਟਾਈਮ ਹੀ ਨਹੀਂ ਮਿਲਿਆ ਹੈਗਾ, ਇੱਦਾਂ ਹੀ ਪਿਆ ਰਿਹਾ। ਤੇ ਅੱਜ ਮੈਂ ਕਿਹਾ ਚਲੋ ਸਭ ਤੋਂ ਪਹਿਲਾਂ ਕੰਮ ਸੀਗਾ ਇਹੀ। ਇੱਕ ਵਾਰ ਚਾਹ ਦੇ ਬਰਤਨ ਸੀਗੇ ਜਿਹੜੇ ਹੋ ਗਏ ਸਾਫ਼ ਤੇ ਬਾਕੀ ਸਾਰੇ ਉੱਠ ਗਏ ਸੀਗੇ ਤੇ ਕਲੇਰ ਸਾਹਿਬ ਨੇ ਚਾਹ ਨਹੀਂ ਪੀਤੀ ਸੀ, ਅਸੀਂ ਸਾਰਿਆਂ ਨੇ ਪੀ ਲਈ ਸੀ, ਜਿਵੇਂ ਕਿ ਉਹ ਪੀਂਦੇ ਨੇ ਨਾ ਦੁੱਧ ਬਦਾਮਾਂ ਵਾਲਾ ਕਾੜ੍ਹ ਕੇ, ਹੈ ਨਾ। ਤੇ ਜਿਸ ਤੇ ਵੀ ਢੂਹੀ ਦੇ ਵਿੱਚ ਦਰਦ ਆ ਜਾਂ ਗੋਡਿਆਂ ਦੇ ਵਿੱਚ ਦਰਦ ਆ, ਇੱਕ ਭੈਣ ਨੇ ਮੈਨੂੰ ਪੁੱਛਿਆ ਸੀ ਵੀ ਦਰਦ ਬਾਰੇ ਦੱਸੋ, ਹੈ ਨਾ, ਕੋਈ ਮਤਲਬ ਕਿ ਦੇਸੀ ਨੁਸਖਾ। ਦੇਸੀ ਨੁਸਖਾ ਇਹੀ ਆ ਭੈਣੇ, ਜਿਵੇਂ ਕਿਸੇ ਤਰ੍ਹਾਂ ਦਾ ਵੀ ਦਰਦ ਆ, ਮਤਲਬ ਕਿਸੇ ਤਰ੍ਹਾਂ ਦਾ, ਮਤਲਬ ਜਿਵੇਂ ਹੱਡ ਗੋਡਿਆਂ ਦੇ ਵਿੱਚ ਦਰਦ ਹੁੰਦਾ ਨਾ, ਜਾਂ ਢੂਹੀ ਦੇ ਵਿੱਚ ਦਰਦ ਹੁੰਦਾ, ਲੱਤਾਂ ਬਾਹਾਂ 'ਚ ਦਰਦ ਹੁੰਦਾ ਹੈ ਨਾ, ਤਾਂ ਤੁਸੀਂ ਰਾਤ ਨੂੰ ਜਿੰਨੇ ਕੁ ਤੁਹਾਨੂੰ ਠੀਕ ਲੱਗਦਾ 5-7 ਬਦਾਮ, ਵੈਸੇ 10 ਬਦਾਮ ਕਹਿੰਦੇ ਹੁੰਦੇ ਨੇ, ਤੁਸੀਂ 5 ਲੈ ਲਓ ਕਿਉਂਕਿ ਥੋੜ੍ਹੀ ਗਰਮੀ ਹੈਗੀ। 5 ਬਦਾਮ ਭਿਉਂ ਕੇ ਉਸ ਤੋਂ ਬਾਅਦ ਫਿਰ ਸੁਬਾਹ ਉਹਨੂੰ ਚੰਗੀ ਤਰ੍ਹਾਂ ਆਪਾਂ ਛਿੱਲ ਲੈਣੇ ਨੇ, ਚੰਗੀ ਤਰ੍ਹਾਂ ਨਹੀਂ ਛਿੱਲ ਲੈਣੇ ਨੇ। ਛਿੱਲ ਕੇ ਉਸ ਤੋਂ ਬਾਅਦ ਫਿਰ ਆਪਾਂ ਦੁੱਧ ਜਿਹੜਾ ਹੁੰਦਾ ਉਹਦੇ ਵਿੱਚ ਇਹਨੂੰ 5-7 ਮਿੰਟ ਕਾੜ੍ਹ ਲਓ ਤੇ ਫਿਰ ਇਹ ਬਹੁਤ ਵਧੀਆ ਰਹਿੰਦਾ। ਮੈਂ ਵੀ ਪੀਂਦੀ ਹੁੰਦੀ ਹਾਂ, ਮੈਨੂੰ 2 ਦਿਨ ਹੀ ਹੋਏ ਨੇ, ਮਤਲਬ ਐਨਰਜੀ ਵਧੀਆ ਮਿਲਦੀ ਹੈ, ਕੰਮ ਨੂੰ ਵਧੀਆ ਮਨ ਕਰਦਾ। ਤੁਸੀਂ ਦੇਖਦੇ ਵੀ ਹੋਵੋਗੇ ਪਹਿਲਾਂ ਵਾਲੇ ਵੀਡੀਓ ਤੇ ਹੁਣ ਵਾਲੇ ਵੀਡੀਓ ਦੇ ਵਿੱਚ ਕਾਫੀ ਫੁਰਤੀ ਹੈਗੀ, ਹੈ ਨਾ। ਤੇ ਵੈਸੇ ਵੀ ਬਦਾਮ ਨੇ ਜਿਹੜੇ ਆਪਾਂ ਨੂੰ, ਜਾਂ ਜੇ ਆਪਾਂ ਨਹੀਂ ਕਾੜ੍ਹ ਕੇ ਪੀ ਸਕਦੇ ਤਾਂ ਉੱਦਾਂ ਰਾਤ ਨੂੰ ਬਦਾਮ ਭਿਓ ਦਿਓ, ਸੁਬਾਹ, ਹੈ ਨਾ, ਜਿਵੇਂ ਆਪਾਂ ਤੁਸੀਂ ਚਾਹ ਨਾ ਪੀਓ 8 ਕੁ ਵਜੇ ਦੇ ਟਾਈਮ, ਹੈ ਨਾ, ਜਾਂ ਤੁਸੀਂ ਚਾਹ ਵੀ ਪੀਂਦੇ ਹੋ ਤਾਂ 8 ਵਜੇ, 9 ਵਜੇ, 8 ਵਜੇ ਤੱਕ ਤੁਸੀਂ ਲਾ ਲਓ ਵੀ 8 ਵਜੇ ਤੁਸੀਂ ਦੁੱਧ ਦੇ ਨਾਲ ਬਦਾਮ ਖਾ ਲਓ। ਉਸ ਤੋਂ ਬਾਅਦ ਫਿਰ ਤੁਸੀਂ ਆਪਣਾ ਲੰਚ ਜਿਹੜਾ ਨਾਸ਼ਤਾ ਵਗੈਰਾ ਉਹ ਕਰੋ 1 ਘੰਟਾ ਬਾਅਦ 9 ਕੁ ਵਜੇ, ਹੈ ਨਾ। ਇਸ ਤਰ੍ਹਾਂ ਵੀ ਤੁਸੀਂ ਇਹਨੂੰ, ਕਿਉਂਕਿ ਸ਼ਾਮ ਦੇ ਜਿਹੜਾ ਆਪਾਂ ਰਾਤ ਦਾ ਦੁੱਧ ਪੀਂਦੇ ਹਾਂ ਉਹਦੇ ਨਾਲੋਂ ਜਿਹੜਾ ਆਪਾਂ ਸਵੇਰ ਟਾਈਮ ਦੁੱਧ ਪੀਂਦੇ ਹਾਂ, ਹੈ ਨਾ, ਇਹ ਜ਼ਿਆਦਾ ਆਪਾਂ ਨੂੰ ਮਤਲਬ ਕਿ ਹੈਲਥ ਲਈ ਜ਼ਿਆਦਾ ਵਧੀਆ ਹੈਗਾ ਇਹ ਵਾਲਾ ਦੁੱਧ ਆ ਜਿਹੜਾ ਸਵੇਰੇ ਪੀਂਦੇ ਹਾਂ ਆਪਾਂ। ਸਵੇਰੇ ਦੁੱਧ ਪੀਣਾ ਚਾਹੀਦਾ ਹੈਗਾ। ਰਾਤ ਨੂੰ ਦੁੱਧ ਚਲੋ ਔੜਕ ਆਉਂਦਾ ਹੁਣ ਉਹ ਗੱਲ ਵੱਖ ਹੈਗੀ ਵੀ ਜਿਹੜੇ ਆਪਾਂ ਪੀਂਦੇ ਹਾਂ, ਪਰ ਸੁਬਾਹ ਜਿਹੜਾ ਦੁੱਧ ਉਹ ਜ਼ਿਆਦਾ ਲੱਗਦਾ ਹੈਗਾ ਆਪਾਂ ਨੂੰ।
ਰਾਤ ਨੂੰ ਆਪਾਂ ਮਿੱਠਾ ਦੁੱਧ ਪੀਂਦੇ ਹਾਂ, ਉਹ ਸ਼ੂਗਰ ਵਗੈਰਾ ਹੋਣ ਦੇ ਕਾਫੀ ਚਾਂਸ ਹੁੰਦੇ ਨੇ, ਪਰ ਅਸੀਂ ਖੁਦ ਪੀਂਦੇ ਹਾਂ ਜੀ, ਸਰਦਾ ਨਹੀਂ ਹੈਗਾ, ਹੈ ਨਾ। ਅਤੇ ਪਰ ਜੇ ਤੁਸੀਂ ਮਤਲਬ ਦੋ ਟਾਈਮ ਪੀ ਸਕਦੇ ਹੋ ਤਾਂ ਤੁਸੀਂ ਸੁਬਾਹ ਵੀ ਦੁੱਧ ਜ਼ਰੂਰ ਜ਼ਰੂਰ ਲਓ, ਹੈ ਨਾ। ਅਤੇ ਲਓ ਜੀ, ਇੱਥੇ ਆਪਾਂ ਬਦਾਮ ਛਿੱਲ ਲਏ ਸੀਗੇ। ਉਸ ਤੋਂ ਬਾਅਦ ਇੱਥੇ ਰੱਖਤਾ ਸੀਗਾ ਮੈਂ ਦੁੱਧ ਗਰਮ ਹੋਣ ਲਈ, ਅਤੇ ਮੈਂ ਵੀ ਲੈ ਲੂੰਗੀ ਥੋੜ੍ਹਾ ਜਿਹਾ ਦੁੱਧ। ਮੈਂ ਥੋੜ੍ਹਾ ਹੀ ਪੀਂਦੀ ਹੁੰਦੀ ਹਾਂ, ਕਲੇਰ ਸਾਹਿਬ ਪੀਂਦੇ ਨੇ ਜ਼ਿਆਦਾ, ਤਾਂ ਮੈਂ ਤਾਂ ਥੋੜ੍ਹਾ ਹੀ ਪੀਂਦੀ ਹੁੰਦੀ ਹਾਂ। ਪਰ 2 ਦਿਨ ਹੋ ਗਏ, ਅੱਜ ਦੂਸਰਾ ਦਿਨ ਆ, ਪਰ ਮੈਨੂੰ ਬਹੁਤ ਜ਼ਿਆਦਾ ਐਨਰਜੀ ਮਿਲੀ ਹੈ ਇਸ ਚੀਜ਼ ਨਾਲ, ਹੈ ਨਾ, ਦੁੱਧ ਨਾਲ। ਦੁੱਧ ਗਰਮ ਹੋਣ ਲਈ ਰੱਖ ਕੇ ਉਸ ਤੋਂ ਬਾਅਦ ਜਿਹੜੇ ਬਦਾਮ ਸੀਗੇ ਉਹ ਕੁੱਟ ਕੇ ਪਾ ਦੂੰਗੀ ਮੈਂ। ਅਤੇ ਕੁੱਟ ਕੇ ਬਦਾਮ ਫਿਰ 5-7 ਮਿੰਟ ਜਿਹੜਾ ਆਪਾਂ ਸੇਕ ਲਵਾ ਲੈਣਾ, ਦੁੱਧ ਨੂੰ ਉਬਾਲ ਦੇਣਾ, ਮਤਲਬ 5-7 ਉਬਾਲੇ ਜੇ ਜਿਹੜੇ ਉਬਾਲੀਆਂ ਹੁੰਦੀਆਂ ਨੇ ਉਹ ਦੇ ਲਓ, ਹੈ ਨਾ। ਅਤੇ ਅੱਜ ਸਾਡੇ ਪਤਾ ਨਹੀਂ ਕੋਈ ਪ੍ਰੋਗਰਾਮ ਆ ਕਿਤੇ, ਪੁੰਨ ਵਗੈਰਾ ਗਾ, ਹੈ ਨਾ, ਕਰਨਗੇ, ਤਾਂ ਕਰਕੇ ਅੱਜ ਸੁਬਾਹ ਤੋਂ ਹੀ ਰੇਡੂਆ ਲੱਗਿਆ ਹੋਇਆ ਗਾ। ਅਤੇ ਦੇਖੋ, ਇੱਥੇ ਦੁੱਧ ਵੀ ਨਿਕਲ ਗਿਆ ਸੀਗਾ, ਕਿਉਂਕਿ ਧਿਆਨ ਕਈ ਵਾਰ ਨਾ ਪਤਾ ਨਹੀਂ ਕਿੱਥੇ ਚਲਿਆ ਜਾਂਦਾ ਗਾ। ਅਤੇ ਲਓ ਜੀ, ਇਸ ਤਰ੍ਹਾਂ ਮੈਨੂੰ 5 ਤੋਂ 7 ਉਬਾਲ ਜਿਹੜੇ ਦੁੱਧ ਨੂੰ ਉਬਾਲ ਦੇ ਦੇਣੀ ਹੁੰਦੀ ਹੈਗੀ, ਅਤੇ ਇੰਨਾ ਹੀ ਕਾਫੀ ਹੁੰਦਾ, ਹੈ ਨਾ। ਜ਼ਿਆਦਾ ਫਿਰ ਗਾੜ੍ਹਾ ਵੀ ਨਹੀਂ ਦੁੱਧ, ਮਤਲਬ ਕਿ ਫਿਰ ਭੁੱਖ ਵਗੈਰਾ ਨਹੀਂ ਲੱਗਦੀ ਹੈਗੀ।
ਹਲੇ ਮਰਕ ਦੀ ਹੋਈ ਹੈ ਪਹਿਲਾਂ। ਉਹਨਾਂ ਦੇ ਵੀਡੀਓ ਆ ਜੂਗੀ, ਪਤਾ ਨਹੀਂ ਕਹਿੰਦਾ ਇੱਕ ਦੋ ਦਿਨਾਂ ਤੱਕ ਬਣ ਜਾਣਾ। ਬਣ ਜਾਂਦਾ ਦੁੱਧ।
ਲਓ ਜੀ, ਇੱਥੇ ਮੈਂ ਤੇ ਕਲੇਰ ਸਾਹਿਬ ਨੇ ਦੁੱਧ ਪੀਤਾ ਸੀ, ਪਿੰਦਰ ਨੇ ਨਹੀਂ ਪੀਤਾ, ਉਹ ਕਹਿੰਦਾ ਮੈਂ ਇਕੱਲੇ ਬਦਾਮ ਖਾਣੇ ਨੇ। ਤੇ ਸਨੀ ਚਲਿਆ ਗਿਆ ਸੀ, 6:30 ਵਜੇ ਚਲਿਆ ਗਿਆ ਸੀ, 6:30 6:45 ਇੰਨਾ ਕੁ ਟਾਈਮ ਸੀਗਾ, ਉਹ ਚਲਿਆ ਗਿਆ ਸੀ। ਅੱਜ ਉਹਨੇ ਜਲਦੀ ਜਾਣਾ ਸੀਗਾ, ਅੱਜ ਉਹਨੇ ਜਾਣਾ ਸੀ ਰੋਪੜ ਅਤੇ ਉੱਧਰ ਉਹਦੀ ਡਿਊਟੀ ਲੱਗੀ ਹੈਗੀ, ਤਾਂ ਕਰਕੇ ਫਿਰ ਉਹ ਜਲਦੀ ਚਲਿਆ ਗਿਆ ਸੀਗਾ। ਲਓ ਜੀ, ਇੱਥੇ ਅੱਜ ਮੈਂ ਪਾਣੀ ਹੱਥ ਵਾਲੀਆਂ ਰੋਟੀਆਂ ਬਣਾਉਣ ਲੱਗੀ ਹੈਗੀ, ਅਤੇ ਉਹਦੇ ਲਈ ਆਟੇ ਵਿੱਚ ਮੈਂ ਥੋੜ੍ਹਾ ਨਮਕ ਘੀ ਪਾ ਕੇ ਗੁੰਨ ਲਿਆ, ਹੈ ਨਾ, ਆਟੇ ਨੂੰ। ਅਤੇ ਥੋੜ੍ਹਾ ਜਿਹਾ ਮੈਂ ਜਿਹੜਾ ਖਾਣ ਵਾਲਾ ਸੋਡਾ ਹੁੰਦਾ, ਹੈ ਨਾ, ਉਹ ਪਾ ਲਿਆ ਸੀ, ਮਿੱਠਾ ਸੋਡਾ। ਉਸ ਤੋਂ ਬਾਅਦ ਥੋੜ੍ਹਾ ਜਿਹਾ ਇਹ ਗੁਣਗੁਣਾ ਜਿਹਾ ਪਾਣੀ ਸੀਗਾ ਅਤੇ ਉਹਦੇ ਨਾਲ ਬਸ ਆਟਾ ਗੁੰਨ ਲਿਆ ਸੀ ਚੰਗੀ ਤਰ੍ਹਾਂ। ਆਟੇ ਨੂੰ ਮੁੱਕੀ ਦੇ ਕੇ ਉੱਪਰ ਦੀ ਫੇਰ ਜਿਹੜਾ ਘੀ ਲਾ ਕੇ ਫਿਰ ਮੈਂ ਇਹਨੂੰ ਰੈਸਟ ਲਈ ਰੱਖਤਾ ਸੀਗਾ, ਤਾਂ ਕਿ ਜਿਹੜੇ ਇਹਦੀਆਂ ਰੋਟੀਆਂ ਨੇ ਉਹ ਵਧੀਆ ਬਣਨ, ਹੈ ਨਾ। ਫਿਰ ਉਹ ਤਵੇ 'ਤੇ ਆਪਾਂ ਪਾਉਣੇ ਆ, ਉਹ ਥੋੜ੍ਹੀਆਂ ਫੁੱਲਵੀਆਂ ਜਿਹੀ ਰੋਟੀਆਂ ਬਣਦੀਆਂ ਨੇ, ਫਿਰ ਵਧੀਆ ਬਣਦੀਆਂ ਨੇ। ਮਤਲਬ ਜ਼ਿਆਦਾ ਫੁੱਲਵੀਆਂ ਵੀ ਨਹੀਂ ਕਹਿ ਸਕਦੇ ਵੀ ਰੋਟੀ ਵਧੀਆ ਪੋਲੀ ਨਰਮ ਬਣਦੀ ਹੈਗੀ।
ਲਓ ਜੀ, ਆਟਾ ਗੁੰਨਤਾ ਤੇ ਉੱਪਰ ਦੀ ਕਾਫੀ ਸਾਰਾ ਘੀ ਵੀ ਲਾਤਾ ਤੇ ਇਹਨੂੰ ਮੈਂ ਕੱਢ ਕੇ ਅੱਡ ਕਿਸੇ ਭਾਂਡੇ ਦੇ ਵਿੱਚ ਰੱਖ ਦੂੰਗੀ, ਡੋਂਗੇ ਵਿੱਚ। ਤੇ ਉਸ ਤੋਂ ਬਾਅਦ ਫਿਰ ਮੈਂ ਚਟਣੀ ਬਣਾਉਂਗੀ, ਕਿਉਂਕਿ ਜਿਹੜੀਆਂ ਪਾਣੀ ਹੱਥ ਦੀਆਂ ਰੋਟੀਆਂ ਹੁੰਦੀਆਂ ਉਹਨਾਂ ਨਾਲ ਚਟਣੀ, ਦਹੀਂ, ਲੱਸੀ ਹੈ ਨਾ, ਇਹ ਹੀ ਚੀਜ਼ਾਂ ਵਧੀਆ ਲੱਗਦੀਆਂ ਨੇ। ਤੇ ਉਸ ਤੋਂ ਬਾਅਦ ਇੱਕ ਦੋ ਕੰਮ ਹੋਰ ਸੀ, ਉਹ ਕਰ ਲੂੰਗੀ ਨਾਲੇ ਮੈਂ। ਲਓ ਜੀ, ਇੱਥੇ ਚਟਣੀ ਦੀ ਤਿਆਰੀ ਕਰਨ ਲੱਗੀ ਹਾਂ। ਦੋ ਲੈ ਲਏ ਪਿਆਜ਼ ਤੇ ਸੁੱਕੀਆਂ ਜਿਹੜੀਆਂ ਲਾਲ ਮਿਰਚਾਂ ਹੁੰਦੀਆਂ ਨੇ ਉਹ ਲੈ ਲਈਆਂ, ਚਾਰ ਪੰਜ ਕਲੀਆਂ ਜਿਹੜੀਆਂ ਸੀਗੀਆਂ ਲਸਣ ਦੀਆਂ ਲੈ ਲਈਆਂ। ਤੇ ਲਸਣ ਤੇ ਜਿਹੜੀ ਇਹ ਸੁੱਕੀ ਮਿਰਚ ਹੁੰਦੀ ਹੈ ਨਾ, ਇਹ ਚਟਣੀ ਨੂੰ ਬਹੁਤ ਟੇਸਟੀ ਬਣਾਉਂਦੇ ਨੇ। ਤੇ ਬਾਅਦ ਦੇ ਵਿੱਚ ਮੈਂ ਇਹਦੇ ਵਿੱਚ ਨਾ ਨਿੰਬੂ ਵੀ ਪਾਉਂਗੀ। ਇਹਨੂੰ ਬਣਾਉਂਗੀ ਮਿਕਸੀ 'ਚ, ਪਰ ਹਲਕਾ ਹਲਕਾ ਜਿਹਾ ਮੈਂ ਇਹਨੂੰ ਗੇੜਾ ਜਿਹੜਾ ਲਵਾਉਂਗੀ, ਮਤਲਬ ਜ਼ਿਆਦਾ ਇਹਨੂੰ ਬਰੀਕ ਨਹੀਂ ਕਰਦੀ, ਜਿੱਦਾਂ ਕੁੰਡੇ 'ਚ ਚਟਣੀ ਹੁੰਦੀ ਨਾ ਉਵੇਂ ਹੀ ਬਣ ਜੂਗੀ। ਵੀ ਥੋੜ੍ਹਾ ਥੋੜ੍ਹਾ ਜਿਹਾ ਘੁਮਾਉਂਗੀ ਮਿਕਸੀ ਨੂੰ ਤੇ ਮਤਲਬ ਜਿਵੇਂ ਮੋਟੀ ਮੋਟੀ ਜਿਹੀ ਚਟਣੀ ਆਪਾਂ ਕੁੰਡੇ 'ਚ ਕੁੱਟਦੇ ਹਾਂ, ਉੱਦਾਂ ਦੀ ਉਹ ਬਣ ਜੂ। ਮੈਂ ਦੋ ਤਿੰਨ ਵਾਰ ਇਹ ਚਟਣੀ ਬਣਾ ਲਈ, ਪਰ ਸਭ ਨੂੰ ਪਸੰਦ ਆਈ ਹੈਗੀ, ਤਾਂ ਕਰਕੇ ਮੈਂ ਬਣਾ ਲੈਂਦੀ, ਨਹੀਂ ਮੈਨੂੰ ਇਹ ਚਟਣੀ ਬਿਲਕੁਲ ਵੀ ਪਸੰਦ ਨਹੀਂ ਹੁੰਦੀ ਸੀ। ਬਸ ਹਲਕਾ ਹਲਕਾ ਜਿਹਾ ਮਿਕਸੀ ਨੂੰ ਘੁਮਾਉਣੀ ਆ, ਚਟਣੀ ਇੰਨੀ ਜ਼ਿਆਦਾ ਟੇਸਟੀ ਬਣਦੀ ਹੈਗੀ। ਤੇ ਬਾਅਦ ਦੇ ਵਿੱਚ ਤੁਸੀਂ ਇਹਦੇ ਵਿੱਚ ਨਿੰਬੂ ਪਾਓ ਤੇ ਹੋਰ ਵੀ ਟੇਸਟੀ ਬਣ ਜੂਗੀ। ਹਾਂ, ਤੜਕਾ ਜ਼ਰੂਰ ਲਾਇਓ ਇਹ ਚਟਣੀ, ਜਿਹੜੀ ਲਸਣ ਵਾਲੀ ਚਟਣੀ ਹੁੰਦੀ ਨਾ, ਇਹਨੂੰ ਤੜਕਾ ਜ਼ਰੂਰ ਲਾਇਆ ਕਰੋ। ਸਰ੍ਹੋਂ ਦੇ ਤੇਲ ਦਾ ਤੜਕਾ ਲਾਇਆ ਮੈਂ ਚਟਣੀ ਨੂੰ, ਤੇ ਸਰ੍ਹੋਂ ਦੇ ਤੇਲ ਦੇ ਵਿੱਚ ਜੇਕਰ ਤੜਕਾ ਲਾਉਣੇ ਆਪਾਂ ਚਟਣੀ ਤਾਂ ਬਹੁਤ ਕਰਾਰੀ ਚਟਣੀ ਬਣਦੀ ਹੈਗੀ। ਮੈਂ ਹਮੇਸ਼ਾ ਹੀ ਸਰ੍ਹੋਂ ਦੇ ਤੇਲ ਵਿੱਚ ਹੀ ਲਾਉਣੀ ਆ ਜ਼ਿਆਦਾਤਰ, ਮਤਲਬ ਮੈਂ ਚਟਣੀ ਨੂੰ ਤੜਕਾ ਕੋਈ ਵੀ ਸਬਜ਼ੀ ਸਰ੍ਹੋਂ ਦੇ ਤੇਲ 'ਚ ਹੀ ਲਾਉਣੀ ਆ, ਬਹੁਤ ਕਰਾਰੀ ਬਣਦੀ। ਉਸ ਤੋਂ ਬਾਅਦ ਥੋੜ੍ਹਾ ਜਿਹਾ ਮਿਕਸੀ 'ਚ ਇਹਦੇ ਜੱਗ ਵਿੱਚ ਜੋ ਵੀ ਚਟਣੀ ਲੱਗੀ ਹੋਈ ਸੀ, ਪਾਣੀ ਪਾ ਕੇ ਉਹ ਆਪਾਂ ਫਰਾਈ ਪੈਨ ਦੇ ਵਿੱਚ ਮਿਕਸ ਕਰਤੀ, ਕਿਉਂਕਿ ਥੋੜ੍ਹਾ ਆਪਾਂ ਸੇਕ ਲਵਾਵਾਂਗੇ ਤੇ ਜਿਹੜਾ ਪਾਣੀ ਉਹ ਵਿੱਚ ਹੀ ਮੱਚ ਜੂਗਾ, ਹੈ ਨਾ। ਤੇ ਲਓ ਜੀ, ਆਪਣੀ ਚਟਣੀ ਵੀ ਤਿਆਰ ਆ। ਤੇ ਉੱਧਰ ਹੁਣ ਮੈਂ ਥੋੜ੍ਹਾ ਜਿਹਾ ਪਾਣੀ ਭਰ ਕੇ ਆਉਂਗੀ, ਕਿਉਂਕਿ ਸਾਡੇ ਨਾ ਉੱਧਰ ਵਾਸ਼ਿੰਗ ਏਰੀਆ ਦੇ ਵਿੱਚ ਧੁੱਪ ਬਹੁਤ ਜ਼ਿਆਦਾ ਆ ਜਾਂਦੀ ਹੈਗੀ, ਤਾਂ ਕਰਕੇ ਅੱਜ ਮੈਂ ਇੱਧਰ ਸੋਚ ਰਹੀ ਹਾਂ ਵੀ ਕੱਪੜੇ ਇੱਧਰ ਹੀ ਵਾਸ਼ ਕਰ ਲਾਂ, ਇਹ ਵਾਲੇ ਫਰਸ਼ 'ਤੇ ਇੱਧਰ ਜਿਹੜਾ ਬਾਹਰ ਹੈਗਾ। ਤੇ ਬਸ ਚਟਣੀ ਨੂੰ ਥੋੜ੍ਹਾ ਜਿਹਾ ਉਹ ਕਰਦੀ ਹਾਂ, ਦਿਖਾਉਂਦੀ ਹਾਂ ਤੁਹਾਨੂੰ, ਦੇਖੋ ਕਿੰਨੀ ਵਧੀਆ ਬਣੀ ਆ। ਤੇ ਉਸ ਤੋਂ ਬਾਅਦ ਫਿਰ ਬਾਹਰ ਚੱਲਦੇ ਹਾਂ, ਪਾਣੀ ਭਰਦੇ ਆਂਗੇ ਤੇ ਫਿਰ ਆ ਕੇ ਜਿਹੜੀਆਂ ਪਾਣੀ ਹੱਥ ਦੀਆਂ ਰੋਟੀਆਂ ਬਣਾ ਲਵਾਂਗੇ। ਚਲੋ ਜੀ, ਚਟਣੀ ਵੀ ਬਣ ਗਈ। ਤੇ ਲਓ ਜੀ, ਉਸ ਤੋਂ ਬਾਅਦ ਇੱਥੇ ਬਾਹਰ ਮੈਂ ਦੋ ਟੱਬ ਰੱਖ ਲਏ ਸੀਗੇ। ਮੈਂ ਕਿਹਾ ਦੋ ਟੱਬ ਪਾਣੀ ਦੇ ਭਰ ਕੇ ਰੱਖ ਲੈਣੇ। ਬਾਕੀ ਕਈ ਵਾਰ ਨਾ ਗਰਮੀ ਬਹੁਤ ਜ਼ਿਆਦਾ ਹੋ ਗਈ, ਕਈ ਵਾਰ ਪਤਾ ਨਹੀਂ, ਵੈਸੇ ਤਾਂ ਲਾਈਟ ਜਾਂਦੀ ਨਹੀਂ ਹੈਗੀ, ਵੀ ਕਈ ਵਾਰ ਚਲੀ ਵੀ ਜਾਂਦੀ ਹੈਗੀ, ਤੇ ਤਾਂ ਕਰਕੇ ਮੈਂ ਦੋ ਟੱਬ ਭਰ ਰਹੀ ਸੀ, ਕਿਉਂਕਿ ਮੈਂ ਕਿਚਨ ਦੇ ਜਿਹੜੇ ਪਰਦੇ ਨੇ ਲੱਗੇ ਹੋਏ ਉਹ ਵੀ ਅੱਜ ਵਾਸ਼ ਕਰਨੇ ਨੇਗੇ। ਤੇ ਮੈਂ ਆਪਣੇ ਵੀ ਜਿਹੜੇ ਹੱਥੀਂ ਧੋਣ ਵਾਲੇ ਕੱਪੜੇ ਨੇ, ਮੈਨੂੰ ਇਹ ਸੀ ਵੀ ਇੱਥੇ ਮਤਲਬ ਛਾਂ ਰਹਿੰਦੀ ਹੈ 3:30 ਕੁ ਵਜੇ ਤੱਕ, ਵੀ ਫਿਰ ਮਤਲਬ ਕਿ ਉਹ ਕਰ ਲੂੰਗੀ, ਇੱਥੇ ਹੀ ਧੋ ਲੂੰਗੀ ਕੱਪੜੇ। ਤੇ ਲਓ ਜੀ, ਕੁਛ ਪਾਣੀ ਮੈਂ ਭਰਤਾ ਸੀ, ਫਿਰ ਕੁਛ ਪਿੰਦਰ ਕਹਿੰਦਾ ਮੰਮੀ ਮੈਂ ਭਰਦਾ, ਵੀ ਮੈਂ ਜਾਣਾ ਗਾ, ਤੁਸੀਂ ਮੈਨੂੰ ਰੋਟੀ ਬਣਾ ਕੇ ਦੇ ਦਿਓ।
ਲਓ ਜੀ, ਉਸ ਤੋਂ ਬਾਅਦ ਨਿੰਬੂ ਨਿਚੋੜਤਾ ਸੀਗਾ ਚਟਣੀ ਦੇ ਵਿੱਚ। ਤੇ ਲਓ ਜੀ, ਆਪਾਂ ਹੁਣ ਲੱਸੀ ਵੀ ਤਿਆਰ ਕਰ ਲੈਣੇ ਨੇ ਦਹੀਂ ਤੋਂ। ਇਹਦੇ ਵਿੱਚ ਮੈਂ ਪਾਣੀ ਮਿਕਸ ਕਰ ਲਿਆ ਦਹੀਂ ਦੇ ਵਿੱਚ ਤੇ ਹੁਣ ਬਲੈਂਡਰ ਘੁਮਾ ਦਾਂਗੇ ਆਪਾਂ ਥੋੜ੍ਹਾ ਜਿਹਾ। ਤੇ ਲੱਸੀ ਹੋ ਗਈ, ਚਟਣੀ ਹੋ ਗਈ ਤੇ ਹੋ ਗਿਆ ਪਾਣੀ ਹੱਥ ਦੀਆਂ ਰੋਟੀਆਂ। ਅੱਜ ਸਵੇਰ ਦਾ ਜਿਹੜਾ ਨਾਸ਼ਤਾ ਆਪਣਾ ਇਹ, ਤੇ ਬਹੁਤ ਟੇਸਟੀ ਲੱਗਦੇ ਨੇ। ਇਸ ਤਰ੍ਹਾਂ ਨਾ ਆਪਾਂ ਨੂੰ ਖਾਣਾ ਚਾਹੀਦਾ, ਰਲਮਾ ਮਿਲਮਾ ਖਾਣਾ ਹੀ ਖਾਣਾ ਚਾਹੀਦਾ। ਇਹ ਨਹੀਂ ਵੀ ਗਰਮੀ ਆ ਗਈ, ਗਰਮੀਆਂ ਦੇ ਵਿੱਚ ਵੀ ਜਿਹੜੀਆਂ ਗਰਮ ਚੀਜ਼ਾਂ ਨੇ ਆਪਾਂ ਨੂੰ ਖਾਣੀਆਂ ਚਾਹੀਦੀਆਂ ਨੇਗੀਆਂ, ਕਿਉਂਕਿ ਹੱਡੀਆਂ ਦੇ ਲਈ ਜ਼ਰੂਰੀ ਨੇਗੀਆਂ, ਹੈ ਨਾ। ਜਿਵੇਂ ਹੱਡੀ ਆਪਣੀ ਮਤਲਬ ਕਿ ਗੋਡੇ ਗਿੱਟੇ ਖੜ੍ਹਦੇ ਜਾਂਦੇ, ਆਪਾਂ ਏਸੀ 'ਚ ਰਹਿੰਦੇ ਹਾਂ ਜ਼ਿਆਦਾਤਰ, ਹੈ ਨਾ, ਮਤਲਬ ਹੀਟ ਮਿਲਦੀ ਨਹੀਂ ਹੈਗੀ ਆਪਣੇ ਹੱਡਾਂ ਨੂੰ, ਹੈ ਨਾ, ਤਾਂ ਕਰਕੇ ਗੋਡੇ ਗਿੱਟੇ ਸਭ ਦੇ ਖੜ੍ਹੀ ਜਾਂਦੇ ਨੇ ਹੁਣ, ਹੈ ਨਾ। ਤਾਂ ਥੋੜ੍ਹਾ ਜਿਹਾ ਘੱਟ ਬੈਠਣਾ ਵੀ ਚਾਹੀਦਾ। ਅਸੀਂ ਤਾਂ ਹੁਣ ਤਾਂ ਹੀ ਕੂਲਰ ਲਿਆਂਦਾ ਗਾ ਵੀ ਥੋੜ੍ਹਾ ਜਿਹਾ ਚਲੋ ਘੱਟ ਬੈਠਿਆ ਕਰਾਂਗੇ। ਲਓ ਜੀ, ਪਾਣੀ ਹੱਥ ਦੀ ਰੋਟੀ ਹੈ ਜਿਹੜੀ ਤਿਆਰ ਹੈਗੀ, ਚਟਣੀ, ਲੱਸੀ, ਰੋਟੀ। ਤੇ ਦਹੀਂ ਦਾ ਆਪਾਂ ਲੱਸੀ ਉਹ ਬਣਾ ਲਿਆ ਸੀ ਜੀ, ਦਹੀਂ ਆਪਾਂ ਨਾਲ ਨਹੀਂ ਲਿਆ। ਵੈਸੇ ਇਹਦੇ ਨਾਲ ਦਹੀਂ ਵੀ ਟੇਸਟੀ ਲੱਗਦੀ ਆ, ਪਰ ਆਪਾਂ ਲੱਸੀ ਬਣਾ ਲਈ ਸੀਗੀ ਕਿਉਂਕਿ ਹੁਣ ਆਪਾਂ ਨੂੰ ਜਿਹੜੀ ਰਿੜਕਣੇ ਵਾਲੀ ਲੱਸੀ ਉਹ ਮਿਲਦੀ ਨਹੀਂ ਹੈਗੀ। ਤੇ ਲਓ ਜੀ, ਸਾਰੀਆਂ ਆਪਾਂ ਰੋਟੀਆਂ ਨੇ ਜਿਹੜੀਆਂ ਬਸ ਮੇਰੀ ਤੇ ਪਿੰਦਰ ਦੀਆਂ ਸੀ। ਸਨੀ ਕਹਿੰਦਾ ਵੀ ਇੰਨੇ ਜਲਦੀ ਮੈਨੂੰ ਭੁੱਖ ਨਹੀਂ ਹੈਗੀ, ਵੀ ਸੁਬਾਹ ਤੋਂ ਦੇਖੋ ਕੁਛ ਖਾਧਾ ਵੀ ਨਹੀਂ ਜਾਂਦਾ, ਹਨਾ। ਕਈਆਂ ਨੂੰ ਆਦਤ ਹੁੰਦੀ ਹੈ ਖਾ ਲੈਂਦੇ ਨੇ, ਕਈਆਂ ਦੇ ਕੁਝ ਵੀ ਲੰਘਦਾ ਨਹੀਂ ਹੈਗਾ, ਹਨਾ। ਤੇ ਉਹ ਇੱਦਾਂ ਹੀ ਚਲਿਆ ਗਿਆ ਸੀ, ਚਾਹ ਪੀ ਕੇ ਗਿਆ ਸੀ, ਚਾਹ ਨਾਲ ਵੀ ਕੁਛ ਖਾ ਕੇ ਨਹੀਂ ਗਿਆ, ਐਵੇਂ ਹੀ ਵਗ ਗਿਆ ਅੱਜ ਤਾਂ ਉਹ, ਹਨਾ। ਤੇ ਚਲੋ ਉੱਥੇ ਕੁਛ ਬਾਹਰ ਖਾ ਲੂਗਾ, ਕਿਤੇ ਢਾਬੇ ਵਗੈਰਾ 'ਤੇ ਰੋਟੀ ਰੂਟੀ ਖਾ ਲੈਣਗੇ, ਹੈ ਨਾ। ਤੇ ਉਸ ਤੋਂ ਬਾਅਦ ਬਸ ਮੈਂ ਹੁਣ ਪਿੰਦਰ ਨੂੰ ਪਹਿਲਾਂ ਰੋਟੀ ਖਵਾ ਦੂੰਗੀ, ਉਸ ਤੋਂ ਬਾਅਦ ਫਿਰ ਮੈਂ ਖਾ ਕੇ। ਕਲੀਰ ਸਾਹਿਬ ਪਤਾ ਨਹੀਂ ਕਿਤੇ ਚਲੇ ਗਏ ਸੀਗੇ ਤੇ ਉਹ ਲੇਟ ਹੀ ਖਾਂਦੇ ਨੇ ਜੀ, ਉਹਨਾਂ ਦਾ ਤਾਂ 11, 10:30, 11 ਦਾ ਟਾਈਮ ਆ ਹੁਣ, ਤਾਂ ਉਹ ਤਾਂ ਫਿਰ ਲੇਟ ਖਾਣਗੇ। ਉਹਨਾਂ ਦੇ ਮੈਂ ਬਾਅਦ ਦੇ ਵਿੱਚ ਬਣਾ ਦੂੰਗੀ, ਆਟਾ ਇੱਦਾਂ ਹੀ ਚੱਕ ਕੇ ਰੱਖ ਦੂੰਗੀ। ਤੇ ਲਓ ਜੀ, ਮੈਂ ਘੀ ਲਾਇਆ ਸੀ। ਜੇ ਆਪਾਂ ਚੁੱਲ੍ਹੇ 'ਤੇ ਬਣਾਉਣੇ ਆ, ਹੈ ਨਾ, ਇਹ ਵਾਲੀ ਰੋਟੀ, ਜਾਂ ਆਪਾਂ ਤੰਦੂਰ 'ਤੇ ਬਣਾਉਣੇ ਆ, ਤਾਂ ਫਿਰ ਉਹ ਸੇਕ ਦੀ ਜਿਹੜੇ ਕੋਲੇ ਹੁੰਦੇ ਨੇ ਉਹਨਾਂ 'ਤੇ ਰਾੜੀ ਜਾਂਦੀ ਹੈ, ਬਹੁਤ ਟੇਸਟੀ ਲੱਗਦੀ ਹੈ ਇਹ ਰੋਟੀ, ਹੈ ਨਾ। ਪਰ ਮੈਂ ਗੈਸ 'ਤੇ ਰਾੜਨ ਦੇ ਨਾਲੋਂ ਫਿਰ ਮੈਂ ਬਸ ਉੱਪਰ ਘੀ ਲਾਤਾ ਸੀ। ਇੰਨੀ ਟੇਸਟੀ ਲੱਗੀ ਇਹ ਰੋਟੀ, ਬਹੁਤ ਜ਼ਿਆਦਾ ਟੇਸਟੀ ਲੱਗੀ। ਇੰਨੀ ਟੇਸਟੀ ਚਟਨੀ ਬਣੀ ਆ, ਲੱਸੀ ਤੇ ਜਿਹੜੀਆਂ ਮਿੱਸੀਆਂ ਰੋਟੀਆਂ ਨੇ, ਪਰ ਮੈਂ ਪਾਣੀ ਹੱਥ ਦੀਆਂ ਬਣਾਈਆਂ ਨੇ, ਉੱਪਰ ਘੀ ਲਾਇਆ। ਪਹਿਲਾਂ ਚੁੱਲ੍ਹੇ 'ਤੇ ਇਹ ਰਾੜੀਆਂ ਜਾਂਦੀਆਂ ਸੀ, ਹਨਾ, ਉਦੋਂ ਹੋਰ ਟੇਸਟ ਵੱਖਰਾ ਹੁੰਦਾ ਸੀਗਾ, ਪਰ ਚਲੋ ਹੁਣ ਆਪਾਂ ਗੈਸ 'ਤੇ ਬਣਾਉਣੇ ਆ ਤੇ ਇਹਦਾ ਟੇਸਟ ਹੋਰ ਹੁੰਦਾ, ਪਰ ਬਹੁਤ ਵਧੀਆ ਬਣੀਆਂ ਨੇ, ਟੇਸਟੀ ਨੇ ਖਾਣ ਦੇ ਵਿੱਚ। ਕਦੇ ਕਦੇ ਨਾ ਇਸ ਤਰ੍ਹਾਂ ਖਾਣਾ ਵਧੀਆ ਲੱਗਦਾ ਗਾ, ਹਨਾ। ਖਾਣਾ ਵੀ ਚਾਹੀਦਾ ਇਸ ਤਰ੍ਹਾਂ ਦਾ ਖਾਣਾ, ਆਪਾਂ ਨੂੰ ਰਲਮਾ ਮਿਲਮਾ ਹੀ ਖਾਣਾ ਚਾਹੀਦਾ। ਤੇ ਠੀਕ ਆ ਜੀ, ਲਓ ਜੀ, ਬਹੁਤ ਟੇਸਟੀ ਚਟਣੀ ਬਣੀ, ਇੰਨੀ ਕਰਾਰੀ ਚਟਣੀ ਬਣੀ ਆ, ਨਾਲ ਲੱਸੀ।
ਪਿੰਦਰ ਕਹਿੰਦਾ ਲੱਸੀ ਨੇ ਨਜ਼ਾਰਾ ਲਿਆਤਾ, ਕਿਉਂਕਿ ਜਿਹੜੀ ਖੱਟੀ ਲੱਸੀ ਹੁੰਦੀ ਹੈ ਇਹਦਾ ਟੇਸਟ ਅਲੱਗ ਹੁੰਦਾ ਹਨਾ। ਜਿਹੜੀ ਆਪਾਂ ਰੈਡੀਮੇਡ ਲੈ ਕੇ ਆਉਣੇ ਆ ਉਹਦਾ ਟੇਸਟ ਹੋਰ ਹੁੰਦਾ। ਪਰ ਇਹ ਬਣਾਈ ਤਾਂ ਮੈਂ ਦਹੀਂ ਦੀ ਹੈ, ਪਰ ਉੱਦਾਂ ਹੀ ਬਣ ਗਈ, ਬਹੁਤ ਟੇਸਟੀ ਲੱਗਦੀ ਹੈ। ਚਲੋ ਜੀ, ਨਾਸ਼ਤਾ ਕਰਕੇ ਫਿਰ ਆਪਾਂ ਮਿਲਦੇ ਤੁਹਾਨੂੰ। ਕੱਪੜੇ ਧੋਣੇ ਆ, ਝਾੜੂ ਝੂੜੂ ਕਰ ਲਾਉਣਾ ਹਜੇ ਸਾਰਾ ਹਨਾ। ਸਣੀ ਸੁਬਾਹ ਹੀ ਚਲਿਆ ਗਿਆ ਸੀਗਾ, 6:30 ਚਲਿਆ ਗਿਆ ਸੀ ਸਣੀ ਘਰੋਂ।
ਲਓ ਜੀ, ਅੰਦਰ ਦਾ ਸਾਰਾ ਝਾੜੂ ਵਗੈਰਾ ਕੱਢਤਾ, ਪੋਚਾ ਰਹਿ ਗਿਆ ਲਾਉਣ ਵਾਲਾ, ਉਹ ਬਾਅਦ ਚ ਲਾਉਣੇ ਤੇ ਪਹਿਲਾਂ ਕਰਦੇ ਆ ਕਿਚਨ ਦੀ ਜਿਹੜੀ ਸਫਾਈ। ਲਓ ਜੀ, ਅੰਦਰ ਦੀ ਜਿਹੜਾ ਮੈਂ ਸਫਾਈ ਮਤਲਬ ਕਿ ਜਿਹੜੀ ਕਰਤੀ ਸੀ, ਝਾੜੂ ਵਗੈਰਾ ਚੰਗੀ ਤਰ੍ਹਾਂ ਕੱਢਤਾ ਸੀਗਾ, ਜੋ ਵੀ ਸੀਗਾ ਡਸਟਿੰਗ ਵਗੈਰਾ ਦਾ ਉਹ ਕਰਿਆ ਹੀ ਸੀ, ਹਜੇ ਪੋਚਾ ਰਹਿੰਦਾ ਸੀ। ਉਸ ਤੋਂ ਬਾਅਦ ਮੈਂ ਲੱਗ ਗਈ ਸੀ ਕਿਚਨ ਦੀ ਸਫਾਈ। ਸੁਖਮਨੀ ਸਾਹਿਬ ਦਾ ਪਾਠ ਕਰਵਾਇਆ ਸੀ ਜਦੋਂ ਨਾ ਆਪਾਂ, ਉਦੋਂ ਹੀ ਸਫਾਈ ਹੋਈ ਸੀ ਕਿਚਨ ਦੀ। ਅਤੇ ਬਹੁਤ ਜ਼ਿਆਦਾ ਮਤਲਬ ਕਿ ਓਇਲੀ ਓਇਲੀ ਜਿਹੇ ਡੱਬੇ ਹੋਏ ਪਏ ਸੀਗੇ। ਮੈਂ ਕਿਹਾ ਕਈ ਦਿਨਾਂ ਤੋਂ ਸੋਚ ਰਹੀ ਸੀ, ਮੈਂ ਕਿਹਾ ਚਲੋ ਅੱਜ ਪਹਿਲਾਂ ਇਹੀ ਕੰਮ ਕਰਦੀ ਹਾਂ, ਕੱਪੜੇ ਮੈਂ ਬਾਅਦ 'ਚ ਵਾਸ਼ ਕਰੂੰ ਜਾਂ ਫਿਰ ਸ਼ਾਮ ਟਾਈਮ ਦੇਖ ਲੂੰਗੀ, ਪਹਿਲਾਂ ਇਹ ਜ਼ਰੂਰੀ ਸੀ। ਕਿਉਂਕਿ ਇੱਕ ਹੁੰਦਾ ਨਾ ਵੀ ਜਦੋਂ ਐਨਰਜੀ ਜਿਹੀ ਆਈ ਹੁੰਦੀ ਹੈ, ਮਤਲਬ ਕਿ ਇਹ ਹੁੰਦਾ ਵੀ ਹਾਂ ਵਧੀਆ ਫੀਲ ਹੁੰਦਾ ਵੀ ਆਹ ਕੰਮ ਕਰ ਦਈਏ ਹੈ ਨਾ, ਇੱਕ ਫੁਰਤੀ ਜਿਹੀ ਆ ਜਾਂਦੀ ਹੈ ਸਰੀਰ ਨੂੰ ਮਿਲਦੀ ਹੈ ਨਾ। ਤਾਂ ਬਸ ਉਹੀ ਸੀ। ਮੈਂ ਕਿਹਾ ਚਲੋ ਹੁਣ ਬਸ ਫਿਰ ਕਲੇਰ ਸਾਹਿਬ ਨੇ ਹਜੇ ਇੱਥੇ ਰੋਟੀ ਖਾਣੀ ਵੀ ਸੀ, ਦੇਖੋ ਉੱਦਾਂ ਹੀ ਤਵਾ ਪਰਾਤ ਪਈ ਸੀ। ਮੈਂ ਕਿਹਾ ਚਲੋ ਪਹਿਲਾਂ ਸਫਾਈ ਕਰਦੇ ਹਾਂ। ਸਾਰੇ ਕੰਟੇਨਰ ਨੀਚੇ ਲਾ ਕੇ ਜੋ ਵੀ ਸੀਗੇ ਵਾਲੇ ਰੈਕ ਦੇ ਵਿੱਚ, ਅਤੇ ਸਾਰੇ ਇਹਨੂੰ ਚੰਗੀ ਤਰ੍ਹਾਂ ਸਾਫ਼ ਕਰ ਕਰਕੇ ਉੱਦਾਂ ਹੀ ਇੱਥੇ ਹੀ ਰੱਖਤੇ ਸੀਗੇ। ਉਸ ਤੋਂ ਬਾਅਦ ਜਿਹੜੀ ਉੱਪਰਲੀ ਸਲੈਬ ਸੀ ਇਹ ਵੀ ਖਾਲੀ ਕਰ ਲਈ ਸੀ, ਇਹਨੂੰ ਵੀ ਚੰਗੀ ਤਰ੍ਹਾਂ 3-4 ਵਾਰ ਕੱਪੜਾ ਮਾਰਤਾ ਸੀਗਾ। ਉੱਦਾਂ ਹੀ ਜਿਹੜੀ ਬਰਤਨ ਵਾਰ ਹੁੰਦੀ ਹੈ ਸਾਬਣ, ਉਹ ਲਾ ਕੇ ਕੱਪੜਾ ਮਾਰਤਾ ਸੀਗਾ ਹੈ ਨਾ ਉੱਪਰ। ਅਤੇ ਉਸ ਤੋਂ ਬਾਅਦ ਕੰਟੇਨਰ ਸੀ ਜਿਹੜੇ ਆ ਜੋ ਵੀ ਹੈ ਨਾ ਉਹ ਵੀ ਸਾਫ਼ ਕਰਕੇ ਰੱਖਤੇ ਅਤੇ ਉੱਪਰਲੀ ਸਲੈਬ ਵੀ ਸਾਫ਼ ਹੋ ਗਈ। ਅੱਜ ਲਗਭਗ ਮਤਲਬ ਕਿ ਮੈਂ ਕਿਚਨ ਦੇ ਵਿੱਚ ਹੀ ਸਾਰੀ ਸਫਾਈ ਕੀਤੀ ਆ, ਸਾਰਾ ਹੀ ਜਿਹੜਾ ਅੱਜ ਹੋ ਜਾਊਗਾ ਸਾਫ਼ ਕਿਚਨ ਹੈ ਨਾ, ਸੋਹਣਾ ਲੱਗਦਾ ਸਾਫ਼ ਸਾਫ਼ ਕਿਚਨ। ਅੱਜ ਨਾ ਮੈਂ ਥੋੜ੍ਹੇ ਜਿਹੇ ਰੈਕ ਇੱਧਰ ਉੱਧਰ ਕੀਤੇ ਨੇਗੇ, ਕਿਉਂਕਿ ਇੱਕ ਮੇਰੇ ਕੋਲ ਰੈਕ ਸੀ ਜਿਹਦੇ ਉੱਪਰ ਮੈਂ ਆਪਣੇ ਕੜਾਹੀ ਵਗੈਰਾ ਕੂਕਰ ਰੱਖਦੀ ਹਾਂ, ਉਹ ਉੱਪਰਲੀ ਸਲੈਬ 'ਤੇ ਰੱਖਿਆ ਹੋਇਆ ਸੀ, ਬਿਲਕੁਲ ਵੀ ਮਤਲਬ ਮੈਨੂੰ ਠੀਕ ਨਹੀਂ ਸੀਗਾ, ਕਿਉਂਕਿ ਜਦੋਂ ਵੀ ਉੱਪਰੋਂ ਜਾਂ ਕੁੱਕਰ ਜਾਂ ਕੜਾਹੀ ਵਗੈਰਾ ਕੋਈ ਲਾਹੁਣੀ ਹੁੰਦੀ ਸੀ, ਮੈਨੂੰ ਡਰ ਹੁੰਦਾ ਸੀਗਾ ਵੀ ਮੇਰੇ ਉੱਪਰ ਹੀ ਨਾ ਡਿੱਗ ਜਾਵੇ ਹੈ ਨਾ, ਤਾਂ ਕਰਕੇ ਉਹਨੂੰ ਮੈਂ ਨੀਚੇ ਸੈਟਿੰਗ ਜਿਹੀ ਕੀਤੀ ਉਹਦੀ। ਪਰ ਜਿਹੜਾ ਇਹ ਵਾਲਾ ਰੈਕ ਸੀ ਮੈਂ ਥੋੜ੍ਹਾ ਇੱਧਰਲੀ ਸਾਈਡ ਰੱਖਿਆ ਹੈਗਾ, ਇੱਥੇ ਮੈਂ ਆਪਣੀ ਜਿਹੜੀ ਮਸਾਲੇਦਾਨੀ ਸੀਗੀ ਉਹ ਰੱਖ ਲਈ ਹੈ ਨਾ। ਅਤੇ ਇਸ ਤਰ੍ਹਾਂ ਕਰਦੀ ਕਰਦੀ ਬਸ ਥੋੜ੍ਹੀ ਥੋੜ੍ਹੀ ਨਾਲ ਸਫਾਈ ਜਿਹੀ ਕਰਦੀ ਰਹੀ ਕਰ, ਮਤਲਬ ਹੌਲੀ ਹੌਲੀ ਕਰਕੇ ਸਾਰਾ ਹੋ ਗਿਆ। ਪਰ 1 ਘੰਟਾ ਜਿਹੜਾ ਮੈਨੂੰ ਲੱਗ ਗਿਆ ਸੀਗਾ ਪੂਰੇ ਕਿਚਨ ਦੇ ਵਿੱਚ, ਮਤਲਬ ਡੀਪ ਕਲੀਨਿੰਗ ਤਾਂ ਨਹੀਂ ਕਹਿ ਸਕਦੀ, ਪਰ ਚੰਗੀ ਤਰ੍ਹਾਂ ਜਿਹੜੀ ਸਫਾਈ ਦੀ ਅੱਜ ਮੈਂ ਕੀਤੀ ਹੈਗੀ। ਪਰ ਉੱਧਰ ਡੀਪਲੀ ਕੰਮ ਨਹੀਂ ਕੀਤਾ ਕਿਚਨ ਦਾ ਵੀ ਹਰ ਇੱਕ ਬਰਤਨ ਨੂੰ ਧੋ ਕੇ ਜਾਂ ਬਾਹਰ ਸਾਰਾ ਸਮਾਨ ਕੱਢ ਕੇ ਹੈ ਨਾ, ਪਰ ਥੋੜ੍ਹਾ ਥੋੜ੍ਹਾ ਸਮਾਨ ਨੀਚੇ ਲਾ ਕੇ ਉੱਦਾਂ ਸਾਫ਼ ਕਰ ਕਰਕੇ ਰੱਖਤਾ ਸੀਗਾ।
ਜਿਹੜਾ ਇਹ ਵਾਲਾ ਰੈਕ ਸੀ, ਇਹ ਕਾਰਨਰ ਰੈਕ ਹੀ ਹੈਗਾ ਸਟੀਲ ਦਾ ਇਹ, ਤੇ ਜਿਹਦੇ ਉੱਪਰ ਮੈਂ ਕੁੱਕਰ, ਕੜਾਹੀ ਵਗੈਰਾ, ਆਪਣੇ ਫਰਾਈ ਪੈਨ ਜਾਂ ਚਾਹ ਵਾਲਾ ਹੈ ਨਾ ਰੱਖਦੀ ਹੈਗੀ, ਤੇ ਇਹ ਕੋਰਨਰ ਦੇ ਵਿੱਚ ਹੀ ਲੱਗਦਾ ਗਾ। ਤੇ ਬਾਕੀ ਇੱਥੋਂ ਨਾ ਇਹ ਜਿਹੜੇ ਬਰਤਨ ਜਿਵੇਂ ਭਾਰੀ ਹੁੰਦੇ ਨੇ, ਉੱਪਰਲੀ ਸਾਈਡ ਤੋਂ ਇੱਕ ਬਰਤਨ ਜਿਵੇਂ ਉੱਪਰ ਉੱਪਰ ਰੱਖਦੇ ਆ ਤਾਂ ਇੱਕ ਬਰਤਨ ਨੂੰ ਚੱਕਦੇ ਡਰ ਵੀ ਲੱਗਦਾ ਸੀ ਵੀ ਸਿਰ 'ਚ ਆ ਕੇ ਨਾ ਵੱਜੇ, ਹੈ ਨਾ। ਉਸ ਤੋਂ ਬਾਅਦ ਜਿਹੜਾ ਛੋਟਾ ਪਲਾਸਟਿਕ ਦਾ ਰੈਕ ਸੀ ਜਿਹਦੇ ਉੱਪਰ ਕੱਪ ਵਗੈਰਾ ਨੇਗੇ ਹੈ ਨਾ, ਉਹਨੂੰ ਮੈਂ ਬਿਲਕੁਲ ਫਿਲਟਰ ਦੇ ਮਤਲਬ ਕਿ ਸਾਈਡ 'ਤੇ ਲਾਤਾ ਸੀਗਾ, ਇੱਕ ਦੂਸਰੀ ਸਾਈਡ ਲਾਤਾ ਸੀ, ਵਿਚਕਾਰ ਜਿਹੜਾ ਸੀਗਾ ਕੁੱਕਰ ਰੱਖਣ ਵਾਲਾ ਰੈਕ ਸੀਗਾ ਇਹਨੂੰ ਲਾਤਾ ਹੈ ਨਾ। ਬਸ ਇਸ ਤਰ੍ਹਾਂ ਥੋੜ੍ਹੀ ਜਿਹੀ ਸੈਟਿੰਗ ਜਿਹੀ ਕਰਤੀ। ਤੇ ਉਸ ਤੋਂ ਬਾਅਦ ਮੈਂ ਤੁਹਾਨੂੰ ਦਿਖਾਉਂਦੀ ਹਾਂ, ਆਪਾਂ ਚੱਲਦੇ ਕਿਚਨ 'ਚ, ਇੱਕ ਦੋ ਕੰਮ ਜਿਹੜੇ ਰਹਿੰਦੇ ਨੇ ਉਹ ਕਰਦੇ ਹਾਂ। ਤੇ ਇੱਥੇ ਸਾਰੇ ਅੰਦਰ ਪੋਚਾ ਪੋਚਾ ਲੱਗ ਗਿਆ ਸੀਗਾ, ਬਾਹਰ ਦੀ ਵੀ ਸਾਰੀ ਸਫਾਈ ਹੋ ਗਈ ਸੀ। ਕਲੇਰ ਸਾਹਿਬ ਦੇਖੋ ਬਾਹਰ ਪਏ ਨੇ ਬਰਾਂਡੇ 'ਚ ਕੂਲਰ ਲਾ ਕੇ, ਹੈ ਨਾ। ਉਹਨਾਂ ਨੂੰ ਇਹ ਸੀ ਵੀ ਚਲੋ ਥੋੜ੍ਹਾ ਟਾਈਮ ਵੀ ਦਿਨ ਦੇ ਵਿੱਚ ਘੱਟ ਲਾਈਏ ਏਸੀ, ਵੀ ਕੂਲਰ ਲਾ ਕੇ ਪੈ ਜਾਵਾਂ ਮੈਂ, ਹੈ ਨਾ, ਤਾਂ ਕਰਕੇ ਉਹ ਬਰਾਂਡੇ 'ਚ ਕੂਲਰ ਲਾ ਕੇ ਪੈ ਗਏ ਸੀਗੇ। ਤੇ ਮੈਂ ਬਸ ਆਹ ਜਿਹੜੀ ਆਇਲ ਡਿਸਪੈਨਰ ਸੀਗੇ ਮੇਰੇ, ਇਹਨਾਂ ਵਿੱਚ ਮੈਂ ਤੇਲ ਭਰ ਰਹੀ ਸੀਗੀ। ਮੈਂ ਕਿਹਾ ਚਲੋ ਇਹ ਵੀ ਕੰਮ ਖਤਮ ਕਰ ਦੇਵਾਂ। ਲਓ ਜੀ, ਕਿਚਨ ਦੀ ਸਫਾਈ ਹੈ ਜਿਹੜੀ ਹੋ ਚੁੱਕੀ ਹੈ। ਇੱਕ ਵਾਰ ਤੁਹਾਨੂੰ ਮੈਂ ਕਿਚਨ ਦਿਖਾ ਦਿੰਦੀ ਹੈਗੀ ਤੇ ਉਸ ਤੋਂ ਬਾਅਦ ਫਿਰ ਇਸ ਵੀਡੀਓ ਦਾ ਕਰਾਂਗੇ ਐਂਡ। ਤੇ ਜਿਸ ਦਿਨ ਨਾ ਕਿਚਨ ਦੀ ਸਫਾਈ ਹੁੰਦੀ ਹੈ ਜਾਂ ਕਿਸੇ ਵੀ ਰੂਮ ਦੀ, ਆਪਾਂ ਘਰ ਦੀ ਕੋਨੇ ਦੀ ਕਿਸੇ ਦੀ ਵੀ ਸਫਾਈ ਕਰਦੇ ਹਾਂ, ਤਾਂ ਉਹ ਬਹੁਤ ਸੋਹਣਾ ਲੱਗਦਾ ਹੁੰਦਾ ਹੈ ਨਾ। ਤੇ ਲਓ ਜੀ, ਕਿਚਨ ਮੇਰਾ ਹੋ ਗਿਆ ਕਲੀਨ ਤੇ ਅੱਜ ਬਹੁਤ ਸੋਹਣਾ ਮਤਲਬ ਕਿ ਵਧੀਆ ਵਧੀਆ ਫੀਲ ਹੋ ਰਿਹਾ ਹੈਗਾ ਨਾ। ਤੇ ਚਲੋ ਜੀ, ਫਿਰ ਇਸ ਵੀਡੀਓ ਦਾ ਆਪਾਂ ਇੱਥੇ ਐਂਡ ਕਰਦੇ ਹਾਂ। ਮਿਲਦੇ ਹਾਂ ਤੁਹਾਨੂੰ ਕੱਲ੍ਹ ਨੂੰ ਇੱਕ ਵਧੀਆ ਜਿਹੇ ਬਲੌਗ ਦੇ ਨਾਲ। ਤੇ ਨਹੀਂ ਲਾਈਕ ਕੀਤਾ ਹਜੇ ਤੱਕ ਤੁਸੀਂ ਨੇ, ਹੈ ਨਾ, ਤਾਂ ਵੀਡੀਓ ਨੂੰ ਪਲੀਜ਼ ਲਾਈਕ ਕਰੋ। ਤੇ ਮਿਲਦੇ ਆ ਕੱਲ੍ਹ ਨੂੰ ਵਧੀਆ ਬਲੌਗ ਨਾਲ। ਬਾਏ, sat sri akal.